ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਹਾਂ ਜਰਮਨ ਦੇ ਸ਼ਹਿਰ ਮਿਊਨਿਕ ਦੇ ਵਿੱਚ, ਮਰੀਨ ਪਲਾਸ ਦੇ ਵਿੱਚ। ਜਿਹੜਾ ਵੀ ਕੋਈ ਮੇਰਾ ਭੈਣ ਭਰਾ ਮੰਨ ਲਓ ਵੀ ਪਾਸਪੋਰਟ, ਇੰਡੀਅਨ ਪਾਸਪੋਰਟ ਅਪਲਾਈ ਕਰਨਾ ਚਾਹੁੰਦਾ ਜਾਂ ਸਰੈਂਡਰ ਕਰਨਾ ਚਾਹੁੰਦਾ ਹੈ ਜਾਂ ਕੋਈ ਵੀਜ਼ਾ ਲੈਣਾ ਚਾਹੁੰਦਾ, ਪੀਸੀਸੀ ਚਾਹੁੰਦਾ, ਹੁਣ ਜਿਹੜੀ ਪੁਰਾਣੀ ਆਪਣੀ ਐਮਬੈਸੀ ਸੀਗੀ ਉੱਥੋਂ ਇਹਨਾਂ ਨੇ ਜਿਹੜਾ ਵੀ ਕੰਮ ਚੱਕਤਾ। ਜੇ ਤੁਸੀਂ ਔਨਲਾਈਨ ਵੀ ਸਰਚ ਕਰਦੇ ਹੋ, ਇੰਡੀਅਨ ਕੌਂਸਲੇਟ ਮਿਊਨਚਨ ਦੇ ਵਿੱਚ ਜਾਂਦੇ ਹੋ, ਤਾਂ ਤੁਹਾਨੂੰ ਉਹਦੇ ਉੱਤੇ ਇੱਕ ਛੋਟਾ ਜਿਹਾ ਪੇਪਰ ਆਉਂਦਾ ਵਾਈਟ ਜਿਹਾ, ਤੁਸੀਂ ਕਦੇ ਦੇਖਿਓ ਸਰਚ ਕਰਕੇ। ਜਿਹੜੇ ਮਿਊਨਚਨ 'ਚ ਰਹਿ ਰਹੇ ਨੇ ਉਹਨਾਂ ਵਾਸਤੇ ਆ। ਕਈ ਵਾਰ ਭੈਣ ਭਰਾ ਕਹਿੰਦੇ ਨਹੀਂ ਜੀ ਸਾਡੇ ਤਾਂ ਪੁਰਾਣੀ ਉਹ ਉੱਦਾਂ ਹੀ ਚੱਲਦਾ, ਤੇ ਉਹ 'ਤੇ ਆ ਰਿਹਾ ਵੀ ਫਰਵਰੀ ਤੋਂ ਜਿਹੜਾ ਨਾ ਨਵਾਂ ਐਡਰੈਸ ਆ ਤੇ ਸਾਰਾ ਕੁਛ ਚੇਂਜ ਕਰਤਾ। ਜਿਹੜਾ ਨਵਾਂ ਐਡਰੈਸ ਆ ਜੀ, ਇਹ ਹੈਗਾ ਵਾਈਨ ਸਟਰਾਸੇ ਤਿੰਨ ਅੱਸੀ ਤਿੰਨ ਸੌ ਤੇਤੀ, ਠੀਕ ਆ। ਇਹ ਹੋਰ ਗਲੀ 'ਚ ਵੜ ਕੇ ਇਹ ਜਮਾਂ ਬਿਲਕੁਲ ਸਟੱਡ ਦੇ ਵਿੱਚ ਆ, ਤੇ ਤੁਹਾਨੂੰ ਮੈਂ ਦਿਖਾ ਵੀ ਦਿੰਦਾ ਥੋੜ੍ਹਾ ਜਿਹਾ ਕਰੋ ਬੈਕ ਕੈਮਰਾ ਲਾ ਕੇ। ਇਹ ਆਹ ਵਾਲੀ ਜਗ੍ਹਾ 'ਤੇ ਹੈ ਜੀ, ਠੀਕ ਹੈ ਜੀ। ਆਹ ਵਾਲਾ ਉੱਪਰ ਜਾਣਾ ਪੈਂਦਾ। ਤੁਹਾਨੂੰ ਮੈਂ ਇਹਦੀ ਲੋਕੇਸ਼ਨ ਪੂਰੀ ਪ੍ਰੋਪਰ ਹੀ ਦੱਸ ਦਿੰਦਾ। ਕਈ ਵਾਰ ਕਈ ਵਾਰ ਬੰਦਿਆਂ ਨੂੰ ਆਪਣਾ ਲੱਭਦਾ ਨਹੀਂ ਹੈਗਾ, ਕਿਉਂਕਿ ਮੈਂ ਵੀ ਲੱਭੀ ਆ ਕੇ ਇੱਕ ਤਰੀਕੇ ਨਾਲ ਪੁੱਛ ਪੁੱਛ ਕੇ। ਆਹ ਵਾਲਾ ਸਟਰਾਸਾ ਜੀ ਦੇਖੋ, ਜੇ ਤੁਸੀਂ ਅੰਬੈਸੀ ਤੋਂ ਬਾਹਰ ਨਿਕਲ ਰਹੇ ਹੋ, ਦਫ਼ਤਰ ਥਰਡ ਪਾਰਟੀ ਨੂੰ ਦੇ ਨੇ, ਅੰਬੈਸੀ ਤਾਂ ਕਾਹਦੀ, ਅੰਬੈਸੀ ਆਪਣੀ ਉੱਥੇ ਆ। ਤੇ ਤੁਸੀਂ ਜੇ ਊ ਬਾਨ 'ਤੇ ਆ ਰਹੇ ਹੋ ਤੇ ਤੁਸੀਂ ਮਿਊਂਚਨ ਦੇ ਵਿੱਚ ਮਰੀਨ ਪਲਾਸ ਆਉਣਾ ਹੈ। ਮਰੀਨ ਪਲਾਸ ਆ ਦੇਖੋ, ਬਿਲਕੁਲ ਆ ਸਾਹਮਣੇ ਹੀ ਆ ਮਰੀਨ ਪਲਾਸ ਹੈ। ਆ ਊ ਬਾਨ ਦਾ ਸਟੇਸ਼ਨ ਹੈ। ਇੱਥੋਂ ਨਿਕਲਣ ਸਾਰ ਬਿਲਕੁਲ ਆਪਾਂ ਕਹਦੇ ਵੀ ਨੱਕ ਦੀ ਸੇਧ ਨੂੰ, ਠੀਕ ਹੈ, ਥੋੜ੍ਹਾ ਜਿਹਾ ਸੱਜੇ ਹੋਣਾ ਤੇ ਇੱਥੇ ਨਾਲ ਤੁਹਾਨੂੰ ਆ ਵਾਈਨ ਸਟਰਾਸੇ ਤਿੰਨ ਲਿਖਿਆ ਮਿਲ ਜੂਗਾ। ਹੁਣ ਇੱਥੇ ਜਿਹੜਾ ਆਪਣਾ ਸਾਰਾ ਕੰਮ ਭਾਈ ਹੋਇਆ ਕਰੂਗਾ, ਜੇ ਕਿਸੇ ਭੈਣ ਭਰਾ ਨੇ ਮੇਰੇ ਨੇ ਕੋਈ ਵੀ ਚੀਜ਼ ਆ ਜਿਹੜੀ ਵੀਜ਼ਾ ਵਗੈਰਾ ਅਪਲਾਈ ਕਰਨਾ ਹੈ। ਤੇ ਦੂਸਰਾ ਫੇਰ ਉਹੀ ਗੱਲ ਆ ਜਾਂਦੀ ਵੀ ਹੁਣ ਮੇਰੇ ਇੱਕ ਉਹਨਾਂ ਛੋਟੀ ਜਿਹੀ ਗੱਲ ਕਰਕੇ ਫੇਰ ਕਹਤਾ ਜੀ ਦੁਬਾਰਾ ਆਓ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਇਹਨਾਂ ਦੇ ਸਾਡੇ ਨਾਲ ਦੇ ਕੰਮ ਹੀ ਇੱਦਾਂ ਦੇ ਹੁੰਦੇ ਨੇ, ਸ਼ਾਇਦ ਦੁਬਾਰਾ ਵੀ ਸ਼ਾਇਦ ਕਿ ਦੁਬਾਰਾ ਆਉਣਾ ਹੀ ਪੈਣਾ। ਤੇ ਦੂਸਰਾ ਬਹੁਤ ਸਾਰੇ ਭੈਣ ਭਰਾ ਕਹਿੰਦੇ ਨੇ ਜਿਹੜਾ ਵੀ O C I card ਆ, ਤੁਸੀਂ ਘਰੇ ਬਹਿ ਕੇ ਹੁਣ ਔਨਲਾਈਨ ਅਪਲਾਈ ਕਰ ਦਿਓ ਜੀ, ਔਨਲਾਈਨ ਚੱਲ ਜਾਂਦਾ। ਇਹ ਗੱਲ ਨੂੰ ਮੈਂ ਅੱਜ ਫੇਰ ਪੁੱਛ ਕੇ ਆਇਆ, ਉਹ ਕਹਿੰਦੀ ਨਹੀਂ, O C I card ਵਾਸਤੇ ਤੁਹਾਨੂੰ ਆਉਣਾ ਪਊਗਾ, ਉਹਦੇ ਲਈ ਹੁਣ ਫਿੰਗਰਪ੍ਰਿੰਟ ਜਿਹੜਾ ਹੋਊਗਾ ਉਹ ਇੱਥੇ ਆ ਕੇ ਹੋਊਗਾ, ਫਿੰਗਰਪ੍ਰਿੰਟ ਦੇਣਾ ਕਿੱਦਾਂ? ਸਾਰਿਆਂ ਮੇਨ ਚੀਜ਼ ਤਾਂ ਇਹ ਹੈ, ਠੀਕ ਹੈ ਜੀ। O C I O C I card ਉਹ ਵੀ ਘਰੋਂ ਬਹਿ ਕੇ ਅਪਲਾਈ ਨਹੀਂ ਹੁੰਦਾ ਜੀ, ਤੁਹਾਨੂੰ ਇੱਥੇ ਆਉਣਾ ਪੈਂਦਾ। ਤੇ ਦੂਸਰਾ ਕਈ ਜਣੇ ਮੈਨੂੰ ਪੁੱਛ ਰਹੇ ਸੀ ਜਿਹੜੀ ਬੱਚੇ ਦੀ ਫੋਟੋ ਆ ਅਪਡੇਟ ਕਰਨੀ ਹੁੰਦੀ ਆਪਾਂ ਨੇ, ਵੀ ਭਾਜੀ ਉਹ ਫੋਟੋ ਅਪਡੇਟ ਕਿਵੇਂ ਕਦੋਂ ਕਰਨੀ ਹੁੰਦੀ ਹੈ ਤੇ ਉਹਦਾ ਕੀ ਪ੍ਰੋਸੈਸ ਹੈ। ਉਹਦਾ ਪ੍ਰੋਸੈਸ ਇਹ ਹੈ ਜੀ, ਜਦੋਂ ਮੰਨ ਲਓ ਤੁਸੀਂ ਸਾਲ ਜਾਂ ਦੋ ਸਾਲ ਦੇ ਬੱਚੇ ਦਾ ਪਾਸਪੋਰਟ ਬਣਾਇਆ ਤੇ ਜਦੋਂ ਤੁਸੀਂ ਨਿਊ ਕਰਾਉਂਦੇ ਹੋ ਪਾਸਪੋਰਟ ਨੂੰ, ਆਪਾਂ ਮੰਨ ਲਓ ਛੇ ਸਾਲ ਦਾ ਪਾਸਪੋਰਟ ਬਣਦਾ ਪਹਿਲਾਂ, ਜਦੋਂ ਆਪਾਂ ਦੁਬਾਰਾ ਪਾਸਪੋਰਟ ਬਣਾਉਂਦੇ ਆ ਉਦੋਂ ਉਹ ਫੋਟੋ ਜਿਹੜੀ ਬੱਚੇ ਦੀ ਜਿਹੜੀ ਉਹਦੇ ਪਾਸਪੋਰਟ 'ਤੇ ਲੱਗਦੀ ਆ, ਉਹੀ ਫੋਟੋ ਸੇਮ ਆਪਾਂ ਨੇ ਜਿਹੜੀ ਆ ਅਪਲੋਡ ਕਰਨੀ ਹੁੰਦੀ ਆ।
ਨਾਲ ਨਾਲ ਤੁਸੀਂ ਮਿਊਂਚਨ ਵੀ ਦੇਖੀ ਜਾਓ, ਕੋਈ ਚੱਕਰ ਵਾਲੀ ਗੱਲ ਨਹੀਂ। ਨਾਲ ਨਾਲ ਤੁਸੀਂ ਮਿਊਂਚਨ ਵੀ ਦੇਖੋ, ਮਿਊਂਚਨ ਦੇ ਨਜ਼ਾਰੇ ਵੀ ਲੈਂਦੇ ਰਹੋ। ਤੁਹਾਨੂੰ ਇੱਕ ਚੀਜ਼ ਮੈਂ ਹੋਰ ਦੱਸਦਾ, ਸਿੱਧੀ ਕਰ ਲਿਆ। ਤੇ ਦੂਸਰਾ ਜੀ, ਜਿਹੜੇ ਕਿਸੇ ਮੇਰੇ ਭੈਣ ਭਰਾ ਨੇ ਗੱਡੀ ਚ ਆਉਣਾ, ਕਈ ਲੋਕੀ ਆਪਣੇ ਨਾ ਗੱਡੀ ਇਹ ਚੀਜ਼ ਤੋਂ ਡਰਦੇ ਨਹੀਂ ਚਲਾਉਂਦੇ ਹੈਗੇ ਵੀ ਯਾਰ ਪਾਰਕਿੰਗ ਦੀ ਪ੍ਰੋਬਲਮ ਆਊਗੀ। ਸੋਚਦੇ ਆਪਾਂ ਸਾਰੇ ਜਣੇ ਵੀ ਪਾਰਕ ਕਿੱਥੇ ਕਰਨੇ ਆ। ਇੱਥੇ ਨਾਲ ਹੀ ਇਹਦੇ ਆਪਾਂ ਕਹਿੰਦੇ ਹਾਂ ਸਟੱਡ ਪਾਰਕ ਪਲੱਸ ਹੈਗਾ, ਤੁਸੀਂ ਉੱਥੇ ਵੀ ਜਿਹੜੀ ਆਪਣੀ ਗੱਡੀ ਆ ਪਾਰਕ ਕਰ ਸਕਦੇ ਹੋ। ਪਾਰਕਿੰਗ ਵਾਲੀ ਵੀ ਕੋਈ ਦਿੱਕਤ ਨਹੀਂ ਹੈਗੀ। ਪੰਜ ਮਿੰਟ ਲਾ ਦੇਣ ਉੱਥੋਂ ਤੁਰ ਕੇ ਆਉਣ ਨੂੰ ਗੱਡੀ ਪਾਰਕ ਕਰਕੇ। ਤੇ ਤੁਸੀਂ ਆਪਣਾ ਜਿਹੜਾ ਟਾਈਮ ਤੇ ਆਓ ਜੀ, ਪਹਿਲਾਂ ਇਹ ਵੜਨ ਵੀ ਨਹੀਂ ਦਿੰਦੇ ਹੈਗੇ। ਜੇ ਸਾਢੇ ਬਾਰਾਂ ਵਜੇ ਦੀ ਅਪੋਇੰਟਮੈਂਟ ਆ ਤਾਂ ਤੁਸੀਂ ਦਸ ਮਿੰਟ ਪਹਿਲਾਂ ਆ ਸਕਦੇ ਹੋ। ਤੇ ਕਿਉਂਕਿ ਮੈਂ ਬਾਰਾਂ ਵਜੇ ਪਹੁੰਚਿਆ ਸੀ, ਸਾਢੇ ਬਾਰਾਂ ਵਜੇ ਦੀ ਅਪੋਇੰਟਮੈਂਟ ਸੀਗੀ, ਮੰਨੇ ਨਹੀਂ ਹੈਗੇ। ਜਿਹੜਾ ਆਪਣੇ ਭੈਣ ਭਰਾ ਪੁੱਛਦੇ ਨੇ ਵੀਜ਼ੇ ਬਾਰੇ ਵੀ ਵੀਜ਼ਾ ਲੈਣਾ ਉਹਦਾ ਕੀ ਪ੍ਰੋਸੈਸ ਆ, ਉਹਦਾ ਇਹਨਾਂ ਨੇ ਲਿਖਿਆ ਹੋਇਆ ਵੀ ਦਸ ਤੋਂ ਬਾਰਾਂ ਦਿਨ ਚ ਵੀਜ਼ਾ ਮਿਲ ਜਾਂਦਾ। ਉਹਦੀ ਮੈਂ ਤੁਹਾਨੂੰ ਇੱਕ ਫੋਟੋ ਨਾਲ ਲਾ ਦਿੰਦਾ ਤੇ ਤੁਸੀਂ ਦੇਖ ਸਕਦੇ ਹੋ। ਜਿਹੜਾ ਸਰੈਂਡਰ ਪਾਸਪੋਰਟ ਆ ਉਹ ਵੀ ਤਿੰਨ ਤੋਂ ਚਾਰ ਹਫ਼ਤੇ ਚ ਹੁਣ। ਜਿਹੜਾ O C I card ਆ ਉਹਨੂੰ ਆਉਣ ਨੂੰ ਅੱਠ ਤੋਂ ਬਾਰਾਂ ਹਫ਼ਤੇ ਲੱਗ ਜਾਂਦੇ ਨੇ। ਬਾਕੀ ਜੇ ਤੁਸੀਂ ਮਿਊਂਚਨ ਆ ਰਹੇ ਹੋ ਤਾਂ ਤੁਸੀਂ ਕੋਈ ਚੱਕਰ ਨਹੀਂ ਹੈਗਾ, ਪਹਿਲਾਂ ਆਓ, ਦੋ ਚਾਰ ਘੰਟੇ ਪਹਿਲਾਂ ਵੀ ਆਓ ਤੇ ਘੁੰਮੋ, ਥੋੜ੍ਹਾ ਜਿਹਾ ਆਨੰਦ ਲਓ। ਉਰੇ ਬਹੁਤ ਸੋਹਣਾ ਬਣਿਆ ਹੋਇਆ ਬੈਠਣ ਉੱਠਣ ਨੂੰ, ਚਾਹ ਪਾਣੀ ਤੁਸੀਂ ਪੀ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਤੇ ਵਧੀਆ ਸਾਰਾ ਕੁਝ ਓਕੇ ਆ ਰਿਪੋਰਟ। ਉਰੇ ਸ਼ਹਿਰ ਘੁੰਮੋ। ਬਰਲਿਨ ਘੁੰਮ ਕੇ ਆਏ ਆ ਜੀ, ਬਰਲਿਨ ਤੋਂ ਅੱਜ ਹੀ ਆਏ ਆ ਬਰਲਿਨ ਤੋਂ। ਤੇ ਹੁਣ ਇਸ ਟਾਈਮ ਆਪਾਂ ਮਿਊਂਚਨ 'ਚ, ਅੱਜ ਡੇਟ ਕੀ ਹੈ? ਚੌਵੀ ਚੌਵੀ ਅਪ੍ਰੈਲ ਹੈ ਤੇ ਆਪਾਂ ਮਿਊਂਚਨ ਦੇ ਵਿੱਚ ਖੜ੍ਹੇ ਹਾਂ। ਬਰਲਿਨ ਦੇ ਹਾਲਾਤ ਜੇ ਤੁਹਾਨੂੰ ਦੱਸੀਏ ਵੀ ਜਿਹੜੇ ਮਿਊਂਚਨ ਵਾਲੀ ਸਾਈਡ ਜਾਂ ਕੋਲਨ ਵਾਲੀ ਸਾਈਡ, ਫਰੈਂਕਫੋਰਟ ਵੀ ਹੈਗਾ ਆਪਣਾ, ਸ਼ਟੁੱਟਗਾਰਟ ਵਾਲਾ ਏਰੀਆ, ਜੇ ਤੁਸੀਂ ਇੱਧਰ ਰਹਿ ਰਹੇ ਹੋ ਵੀਰੇ, ਤੁਸੀਂ ਬਰਲਿਨ ਜਾਣ ਬਾਰੇ ਮੇਰੇ ਹਿਸਾਬ ਨਾਲ ਤਾਂ ਸੋਚਿਓ ਵੀ ਨਾ। ਉੱਥੇ ਦੇ ਹਾਲਾਤ, ਉੱਥੇ ਦੇ ਲੋਕ, ਕੋਈ ਕਿਸੇ ਨੂੰ ਹੈਲਪ ਕਰਨ ਵਾਲਾ ਨਹੀਂ, ਕੁਛ ਨਹੀਂ ਹੈਗਾ, ਬਾਹਲੇ ਮਾੜੇ ਹਾਲਾਤ ਨੇ, ਖਾਸ ਕਰ ਸਟੂਡੈਂਟਾਂ ਵਾਲੇ ਵੀ। ਜੇ ਕੋਈ ਹਜੇ ਵੀ ਮਾਂ ਕਿਸੇ ਦਾ ਮਾਂ ਪਿਓ ਵੀਡੀਓ ਦੇਖ ਰਿਹਾ ਜਾਂ ਕੋਈ ਰਿਸ਼ਤੇਦਾਰ ਆਉਣਾ ਚਾਹੁੰਦਾ, ਬਰਲਿਨ ਵਾਲੀ ਸਾਈਡ ਤੇ ਵੀਰੇ ਨਾ ਆਓ। ਉੱਥੇ ਦੇ ਹਾਲਾਤ ਤਾਂ ਆਪਾਂ ਕਹਿ ਸਕਦੇ ਹਾਂ ਵੀ ਇੰਡੀਆ ਤੋਂ ਵੀ ਭੈੜੇ ਨੇ। ਹੁਣ ਬਹੁਤ ਸਾਰੇ ਲੋਕਾਂ ਨੇ ਕਹਿਣਾ ਅਸੀਂ ਰਹਿ ਰਹੇ ਹਾਂ, ਸਹੀ ਹਾਂ ਜੀ, ਸਾਨੂੰ ਤਾਂ ਕੁਛ ਨਹੀਂ ਹੋ ਲੱਗਦਾ। ਵੀਰੇ ਜਿਹੜੇ ਪੁਰਾਣੇ ਰਹਿ ਰਹੇ ਨੇ ਉਹਨਾਂ ਦੇ ਹਾਲਾਤ ਸਹੀ ਨੇ, ਨਵੇਂ ਵਾਲਿਆਂ ਦੇ ਨਹੀਂ। ਤੇ ਉੱਥੇ ਬਸ ਉਹੀ ਦੋ ਚਾਰ ਚੀਜ਼ਾਂ ਜਿਹੜੀਆਂ ਘੁੰਮਣ ਨੂੰ ਹੈਗੀਆਂ ਨੇ, ਉਹੀ ਸਾਫ਼ ਸੁਥਰੀਆਂ ਸੋਹਣੀਆਂ ਲੱਗਦੇ ਨੇ। ਅਸੀਂ ਉੱਥੇ ਫੋਟੋ ਖਿੱਚ ਕੇ ਲਿਆਏ ਹਾਂ, ਸਾਨੂੰ ਪਤਾ ਹਾਂਜੀ ਸੋਹਣੀਆਂ ਠੀਕ ਹੈ। ਪਰ ਜੇ ਤੁਸੀਂ ਸਟੇਸ਼ਨ ਵਗੈਰਾ ਤੇ ਜਾ ਕੇ ਦੇਖੋ, ਉੱਥੇ ਜਿੰਨੇ ਕੁ ਉੱਥੇ ਦੇ ਮਾੜੇ ਹਾਲਾਤ ਨੇ, ਆਪਣੇ ਉਰੇ ਤੁਹਾਨੂੰ ਉਹ ਚੀਜ਼ਾਂ ਦੇਖਣ ਨੂੰ ਨਹੀਂ ਮਿਲਣਗੀਆਂ। ਲਓ ਜੀ, ਤੁਸੀਂ ਸ਼ਹਿਰ ਚੈੱਕ ਕਰੋ, ਤੁਹਾਨੂੰ ਸ਼ਹਿਰ ਦੀ ਵੀ ਥੋੜ੍ਹੀ ਜਿਹੀ ਸੈਰ ਕਰਾ ਦਾਂਗੇ।
ਕਿਉਂਕਿ ਮੈਂ ਤੈਨੂੰ ਇਹੀ ਸਮਝ ਸਕਦਾ ਵੀ ਨਾ ਤਾਂ ਇਹ ਬਲੌਗ ਹੀ ਹੈ, ਨਾ ਇਨਫੋਰਮੇਸ਼ਨ ਹੀ ਹੈ। ਉਹਦਾ ਇੱਕ ਛੋਟੀ ਵੀਡੀਓ ਬਣਾ ਕੇ ਪਾ ਦਿੰਦਾ ਮੈਂ ਇਨਫੋਰਮੇਸ਼ਨ ਵਾਲੀ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੁਸੀਂ ਇਹਨੂੰ ਐਜ਼ ਅ ਬਲੌਗ ਦੇ ਤੌਰ ਤੇ ਵੀ ਇੰਜੋਏ ਕਰ ਸਕਦੇ ਹੋ। ਜਿੱਦਾਂ ਆਪਾਂ ਕਹੀਦਾ ਵੀ ਆਪਣੇ ਕੋਲੇ ਫੇਕ ਇਨਫੋਰਮੇਸ਼ਨ ਕੋਈ ਨਹੀਂ, ਜਿੱਦੇ ਇਨਫੋਰਮੇਸ਼ਨ ਮੁੱਕ ਗਈ ਉੱਦੇ ਆਪਾਂ ਆਪਣਾ ਕੋਈ ਬਲੌਗ ਵਗੈਰਾ ਬਣਾ ਕੇ ਪਾ ਦਾਂਗੇ, ਠੀਕ ਹੈ ਜੀ। ਪਰ ਫੇਕ ਇਨਫੋਰਮੇਸ਼ਨ ਵਾਲਾ ਆਪਾਂ ਕੰਮ ਨਹੀਂ ਰੱਖਣਾ ਹੈਗਾ ਕਦੇ ਵੀ। ਬਾਕੀ ਕੋਈ ਨਹੀਂ, ਗੇੜਾ ਇੱਕ ਹੋਰ ਲੱਗਣਾ ਹੁਣ ਮਿਊਂਚਨ ਦਾ ਜੀ, ਦੁਬਾਰਾ ਤੋਂ ਆਉਣਾ ਪੈਣਾ। ਤੇ ਤੁਹਾਨੂੰ ਮੈਂ ਆਪਣੇ ਉਹਦੀ ਥੋੜ੍ਹੀ ਗਲਤੀ ਵੀ ਦੱਸਦਾ ਵੀ ਮੇਰੇ 'ਚ ਉਹਦੇ 'ਚ ਜਿਹੜਾ ਮੈਂ ਭਰਿਆ ਸੀਗਾ O C I card ਵਾਸਤੇ ਫੋਰਮ, ਕੀ ਗਲਤੀ ਸੀਗੀ ਉਹਦੇ 'ਚੋਂ। ਪੁੱਛਿਆ ਜਾਂਦਾ ਨਾ ਆਪਾਂ ਨੂੰ ਵੀ ਤੁਸੀਂ ਇੰਡੀਆ ਕਿਉਂ ਜਾਣਾ ਚਾਹੁੰਦੇ ਹੋ, ਤੁਹਾਡਾ ਕਨੈਕਸ਼ਨ ਕੀ ਆ, ਇੱਕ ਦੋ ਇੱਦਾਂ ਦੇ ਕੁਐਸਚਨ ਹੁੰਦੇ ਨੇ। ਉਹ 'ਚ ਮੈਂ ਭਰਿਆ ਸੀਗਾ ਵੀ ਫੈਮਿਲੀ ਰੀਜ਼ਨ, ਵੀ ਮੇਰੇ ਮਦਰ ਫਾਦਰ ਨੇ ਜਿਹੜੇ ਇੰਡੀਆ 'ਚ ਰਹਿ ਰਹੇ ਨੇ, ਉਹਨਾਂ ਵਾਸਤੇ ਅਸੀਂ ਜਾਣਾ ਚਾਹ ਰਹੇ ਹਾਂ, ਠੀਕ ਹੈ ਜੀ। ਤੇ ਇਹਨਾਂ ਨੇ ਕਿਹਾ ਨਹੀਂ, ਇਹ 'ਚ ਤੁਸੀਂ ਸੈਲਫ ਲਿਖੋ ਕਿਉਂਕਿ ਤੁਹਾਡੇ ਕੋਲ ਪਹਿਲਾਂ ਇੰਡੀਅਨ ਪਾਸਪੋਰਟ ਸੀਗਾ। ਚਲੋ ਤਾਂ ਹੀ ਕਹੀਦਾ ਜਿਹੜੇ ਆਪਣੇ ਇੰਡੀਅਨ ਸਟੂਡੈਂਟ ਵੀ ਅੱਗੇ ਕਈ ਵਾਰ ਕੋਈ ਗੱਲ ਪੁੱਛਦੇ ਨੇ ਜਾਂ ਕੋਈ ਬੰਦਾ ਮੂਵ ਹੋਣਾ ਚਾਹ ਰਿਹਾ, ਭਾਜੀ ਸਾਨੂੰ ਫੋਰਮ ਭਰਨਾ ਨਹੀਂ ਆ ਰਿਹਾ ਜਾਂ ਕੋਈ ਇੱਦਾਂ ਦੀ ਚੀਜ਼ ਨਹੀਂ ਕਰਨੀ ਆ ਰਹੀ, ਤੇ ਵੀਰੇ ਗਲਤੀਆਂ ਹੁੰਦੀਆਂ ਨੇ। ਦੇਖੋ ਹੁਣ ਮੈਂ ਇਨਫੋਰਮੇਸ਼ਨ ਵਾਲੀ ਜੇ ਵੀਡੀਓ ਬਣਾਉਣਾ ਤੇ ਮੇਰੇ ਤੋਂ ਆਪ ਤੋਂ ਵੀ ਗਲਤੀ ਹੋ ਜਾਂਦੀ ਯਾਰ। ਹੁਣ ਗਲਤੀ ਹੋਈ ਆ, ਗਲਤੀ ਕਰਾਂਗੇ ਦਾ ਮਤਲਬ ਆਪਾਂ ਕੋਈ ਕੰਮ ਕਰ ਰਹੇ ਹਾਂ ਤਾਂ ਹੀ ਕੁਛ ਆ ਜਿਹੜਾ ਸਿੱਖਾਂਗੇ। ਨਾਲੇ ਜਿਹੜੇ ਨਾਲ ਕਿਸੇ ਦਾ ਕੋਈ ਦਿਲ ਨਾ ਦੁਖੇ, ਕਿਸ ਤੋਂ ਤੁਹਾਨੂੰ ਕੋਈ ਬਦਦੁਆ ਨਾ ਮਿਲੇ, ਉਹਨੂੰ ਗਲਤੀ ਨਹੀਂ ਕਹਿੰਦੇ ਹੈਗੇ, ਠੀਕ ਹੈ ਜੀ। ਗਲਤੀ ਤਾਂ ਉਹ ਆ ਜੇ ਤੋਂ ਆਪਾਂ ਕਿਸੇ ਦਾ ਦਿਲ ਦੁਖਾਈਏ, ਕਿਸੇ ਨੂੰ ਤੰਗ ਪਰੇਸ਼ਾਨ ਕਰਦੇ ਹਾਂ, ਉਹ ਗਲਤੀਆਂ ਨੇ ਵੀਰੇ, ਇਹ ਗਲਤੀਆਂ ਨਹੀਂ ਹੈਗੀਆਂ। ਇਹ ਤਾਂ ਬਸ ਇੱਕ ਤਰੀਕੇ ਨਾਲ ਆਪਾਂ ਇਹ ਕਹਿੰਦੇ ਤੁਸੀਂ ਸਿੱਖਣਾ ਹੈ। ਅੱਛਾ ਜੀ, ਇਹਦਾ ਤੁਹਾਨੂੰ ਦੇਖੋ, ਇੱਥੋਂ ਆਪਣੇ ਇੰਡੀਅਨ ਵਾਲਿਆਂ ਤੋਂ ਬਾਹਰ ਨਿਕਲੇ ਆ, ਆਪਣੀ ਸਾਰੀ ਉਰੇ ਚਰਚ ਵੀ ਹੈ, ਜੇ ਕਿਸੇ ਨੂੰ ਨਾ ਹੋਵੇ ਉਦੋਂ ਤੁਸੀਂ ਵਾਈਨ ਸਟਰਾਸੇ ਭਰੋਗੇ, ਤੁਹਾਡੇ ਕੋਲੇ ਸਾਰਾ ਕੁਛ ਹੀ ਆ ਜਾਣਾ। ਅੰਦਰ ਵੀ ਗੇੜਾ ਦੇ ਆਈਏ ਯਾਰ, ਇਹਦੇ ਵਿੱਚ ਹੈਗਾ ਕੀ ਆ। ਬਾਕੀ ਜਦੋਂ ਅਗਲੀ ਵਾਰੀ ਆਵਾਂਗੇ ਉਦੋਂ ਰੀਲਾਂ ਰੂਲਾਂ ਬਣਾਵਾਂਗੇ। ਆਹ ਲਾਇਆ ਸਾਡਾ ਇੰਡੀਆ ਵਾਲਾ ਦਰਵਾਜ਼ਾ ਇਹਨਾਂ ਨੇ ਵੀ। ਇੱਧਰ ਵੀ ਦੇਖੋ ਰੈਸਟੋਰੈਂਟ ਵਗੈਰਾ ਬਣੇ ਹੋਏ ਨੇ। ਜਿਵੇਂ ਬਰਲਿਨ ਵਾਲੇ ਕਹਿੰਦੇ ਨੇ ਸਾਡੇ ਉਰੇ ਮਿਊਜ਼ੀਅਮ ਬਹੁਤ ਨੇ ਘੁੰਮਣ ਨੂੰ ਜਾਂ ਵੀ ਪੁਰਾਣੀਆਂ ਬਿਲਡਿੰਗਾਂ ਦੇਖੋ। ਮਿਊਂਚਨ 'ਚ ਵੀ ਤੁਹਾਨੂੰ ਬਹੁਤ ਕੁਛ ਆ ਘੁੰਮਣ ਨੂੰ, ਤੁਸੀਂ ਘੁੰਮਣਾ ਚਾਹ ਰਹੇ ਹੋ।
ਰੈਸਟੋਰੈਂਟ ਹੈ ਜੀ ਇੱਧਰ, ਦੇਖੋ ਪੁਰਾਣੇ ਦਰਵਾਜ਼ੇ ਲੱਗੇ ਹੋਏ ਨੇ ਇਹਨੂੰ। ਆਪਾਂ ਕਹੀਏ ਵੀ ਪੂਰਾ ਘੈਂਟ ਬਣਾਇਆ ਹੋਇਆ, ਸੋਹਣਾ ਬਣਾਇਆ ਹੋਇਆ ਯਾਰ। ਜਿਹਨੇ ਮੇਰੇ ਭਰਾ ਜਿਹਨੇ ਮੇਰੇ ਭਰਾ ਨੇ ਕਿਸੇ ਨੇ ਇਨਫੋਰਮੇਸ਼ਨ ਵਾਸਤੇ ਸੁਣਨਾ ਵੀਰੇ, ਇਨਫੋਰਮੇਸ਼ਨ ਬਸ ਉਨੀ ਕੁ ਸੀਗੀ ਵੀ ਜਿਹੜਾ ਆਪਣਾ ਅੱਗੇ ਇੰਡੀਅਨ ਐਮਬੈਸੀ 'ਚ ਕੰਮ ਹੁੰਦਾ ਸੀਗਾ, ਐਮਬੈਸੀ ਵਾਲਿਆਂ ਨੇ ਹੁਣ ਇਹ ਥਰਡ ਉਹਨੂੰ ਪਾਰਟੀ ਨੂੰ ਦੇਤਾ ਅਤੇ ਤੁਹਾਡਾ ਕੰਮ ਜਿਹੜਾ ਹੁਣ ਉੱਥੇ ਹੋਇਆ ਕਰੂਗਾ। ਉਹਦਾ ਐਡਰੈਸ ਤੁਹਾਨੂੰ ਦੱਸਤਾ ਵੀ ਵਾਈਨ ਸਟਰਾਸੇ ਤਿੰਨ ਅੱਸੀ ਤਿੰਨ ਸੌ ਤੇਤੀ ਆ, ਜਿਹੜੇ ਇਹਨੂੰ ਮਿੰਚਨ ਲੱਗਦੀ ਹੈ, ਠੀਕ ਹੈ ਜੀ। ਅਤੇ ਜਿਹੜਾ O C I card ਆ ਵੀਰੇ, ਉਹ ਔਨਲਾਈਨ ਭੇਜ ਕੇ ਜਿਹੜਾ ਅਪਲਾਈ ਨਹੀਂ ਹੁੰਦਾ ਹੈਗਾ, ਉਹ ਵੀ ਤੁਹਾਨੂੰ ਕਲੀਅਰ ਕਰਤਾ ਜੀ ਇੱਕ ਵਾਰੀ ਫਿਰ ਤੋਂ। ਹਾਂ, ਬਾਕੀ ਡਾਕੂਮੈਂਟ ਜਿਵੇਂ ਤੁਸੀਂ ਨੇ ਵੀਜ਼ਾ ਲੈਣਾ ਜਾਂ ਕੋਈ ਹੋਰ ਮੰਨ ਲਓ ਵੀ ਡਾਕੂਮੈਂਟ ਵਗੈਰਾ ਚਾਹੀਦੇ ਨੇ, ਪੇਪਰ ਵਗੈਰਾ, ਉਹ ਤੁਸੀਂ ਔਨਲਾਈਨ ਭੇਜ ਸਕਦੇ ਹੋ, ਉਹਨਾਂ ਦਾ ਔਨਲਾਈਨ ਕੰਮ ਹੋ ਜਾਂਦਾ, ਕੋਈ ਗੱਲ ਨਹੀਂ ਹੈਗੀ। ਫੀਸ ਵਗੈਰਾ ਭਰ ਕੇ ਤੁਸੀਂ ਨਾਲ ਪਾ ਸਕਦੇ ਹੋ ਅਤੇ ਉਹ ਹੋ ਜਾਂਦੇ ਨੇ। ਲਓ ਜੀ, ਤੁਹਾਨੂੰ ਇਹਨੇ ਖਜੂਰਾਂ ਦਿਖਾ ਦਿੰਦੇ ਹਾਂ ਵੱਡੀਆਂ ਵੱਡੀਆਂ। ਉਹੀ ਮਾਰਕੀਟ ਆ। ਇੱਕ ਚੀਜ਼ ਆ ਵੀ ਇੱਕ ਫਾਇਦਾ ਕਰਤਾ ਅੰਬੈਸੀ ਵਾਲਿਆਂ ਨੇ ਜਿਹੜਾ ਇੱਥੇ ਬਣਾਇਆ ਨਾ, ਵੀ ਘੈਂਟ ਜਗ੍ਹਾ ਤੇ ਲਿਆਂਦਾ ਬਿਲਕੁਲ ਹੀ। ਉਹ ਚਾਰੇ ਪਾਸੇ ਘੁੰਮਣ ਨੂੰ ਹੈ, ਠੀਕ ਹੈ ਜੀ। ਊ-ਬਾਨ ਆਉਂਦੀ ਆ ਉਰੇ, ਜਿਹੜੇ ਕਿਸੇ ਮੇਰੇ ਭੈਣ ਭਰਾ ਨੇ ਟ੍ਰੇਨ ਵਗੈਰਾ ਤੇ ਆਉਣਾ, ਟ੍ਰੇਨ ਵਗੈਰਾ ਤੇ ਆਓ, ਠੀਕ ਹੈ। ਜਿਹੜੇ ਕਿਸੇ ਨੇ ਗੱਡੀ ਤੇ ਆਉਣਾ, ਉਹ ਗੱਡੀ ਤੇ ਵੀ ਆ ਸਕਦਾ। ਬਾਕੀ ਮਰੀਨ ਪਲਾਸ ਦੇ ਵਿੱਚ ਹੈਗਾ ਜੀ। ਬਾਕੀ ਜਿੱਦੇ ਕਿਤੇ ਧੁੱਪ ਲੱਗੀ ਹੋਵੇ, ਉੱਦੇ ਘੁੰਮਣ ਦਾ ਨਜ਼ਾਰਾ ਹੋਰ ਹੀ ਆ। ਦੇਖੋ ਦੂਜਾ ਸਟਰਾਸਨਬਾਨ ਵੀ ਉਰੇ ਆਉਂਦੀ ਆ ਸਾਹਮਣੇ। ਬਸ ਉਹੀ ਜਦੋਂ ਨੈਕਸਟ ਟਾਈਮ ਆਵਾਂਗੇ ਫਿਰ ਕੱਢਾਂਗੇ ਚੋ ਰੀਲਾਂ ਰੂਲਾਂ ਬਣਾਵਾਂਗੇ ਇੱਥੇ ਆ ਕੇ, ਨਾਲੇ ਗੇੜਾ ਕੱਢ ਜਾਂਗੇ। ਬਾਕੀ ਫਿਲਹਾਲ ਦੀ ਘੜੀ ਤੁਸੀਂ ਸ਼ਹਿਰ ਦੇਖ ਸਕਦੇ ਹੋ, ਜਿਹੜੇ ਬਰਲਿਨ 'ਚ ਰਹਿ ਰਹੇ ਨੇ ਉਹ ਵੀ ਦੇਖ ਲਓ ਭਾਈ, ਅਸੀਂ ਬਰਲਿਨ ਵੀ ਤੁਹਾਡਾ ਦੇਖਿਆ, ਤੁਸੀਂ ਭਾਈ ਸਾਡਾ ਮਿੰਚਨ ਦੇਖ ਲਓ। ਸਟੁੱਟਗਾਰਟ ਵੀ ਤੁਹਾਨੂੰ ਦਿਖਾ ਦਾਂਗੇ ਕਿਤੇ ਗਏ। ਬਾਕੀ ਸਟੁੱਟਗਾਰਟ ਦਾ ਉੱਤੇ ਆਪਾਂ ਪਹਿਲਾਂ ਵੀ ਇੱਕ ਦੋ ਵੀਡੀਓ ਬਣਾਏ ਨੇ, ਸਟੁੱਟਗਾਰਟ ਤੁਸੀਂ ਦੇਖੀ ਹੈ। ਮਿੰਚਨ ਰਹਿੰਦਾ ਸੀ ਵੀ ਚੰਗੀ ਤਰ੍ਹਾਂ ਨਹੀਂ ਦਿਖਾਇਆ ਹੈਗਾ, ਉਹ ਤੁਸੀਂ ਅੱਜ ਦੇਖ ਲਓ। ਆ ਦੇਖੋ ਆ ਗਿਆ ਸਟਰਾਸਬਾਨ ਆ ਗਿਆ।
ਦੇਖੋ ਐਨ ਪੂਰਾ ਸਟਾਪ ਬਣਿਆ ਹੋਇਆ, ਵਧੀਆ ਘੈਂਟ ਗੱਲਬਾਤ ਆ ਨਾਲੇ। ਫਿਰ ਉਹੀ ਗੱਲ ਆਉਂਦੀ ਨੇ ਵੀ ਨੀਟ ਐਂਡ ਕਲੀਨ ਦੀ, ਕਰੋ ਚੈੱਕ। ਵਿੱਚ ਹੀ ਲੋਕ ਤੁਰੇ ਰਹਿੰਦੇ ਨੇ, ਵਿੱਚ ਸਟਰਾਸੇ ਬਾਹਨ ਚੱਲਦੀ ਰਹਿੰਦੀ ਆ, ਵਿੱਚ ਉਰੇ ਗੱਡੀਆਂ ਚੱਲਦੀਆਂ ਰਹਿੰਦੀਆਂ ਨੇ। ਵੀ ਕੁੱਲ ਮਿਲਾ ਕੇ ਆਹ ਚੀਜ਼ ਆਪਾਂ ਨੂੰ ਕਿਤੇ ਵੀ ਜਿਹੜੀ ਨਹੀਂ ਮਿਲਦੀ ਹੈਗੀ ਯਾਰ, ਘੈਂਟ ਗੱਲਬਾਤ ਆ। ਉੱਥੇ ਸਾਹਮਣੇ ਜਿੱਥੇ ਬਣਿਆ ਹੋਇਆ ਇੱਥੇ ਸਟੱਡ ਆਪਾਂ ਕਹਿ ਸਕਦੇ ਹਾਂ ਸੈਂਟਰੂਮ ਪਾਰਕ ਪਲਾਜ਼ਾ ਹੈ। ਉੱਥੇ ਤੁਸੀਂ ਆਪਣੀ ਗੱਡੀ ਵੀਰੇ ਪਾਰਕ ਕਰ ਸਕਦੇ ਹੋ, ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਕਈ ਬੰਦੇ ਥੋੜ੍ਹੀ ਟੈਨਸ਼ਨ ਲੈ ਜਾਂਦੇ ਯਾਰ ਗੱਡੀ ਕਿੱਥੇ ਪਾਰਕ ਕਰਾਂਗੇ ਯਾਰ ਸ਼ਹਿਰ ਦੇ ਵਿੱਚ, ਉੱਦਾਂ ਪ੍ਰੋਬਲਮ ਹੁੰਦੀ ਆ, ਪਰ ਇਹਨਾਂ ਨੇ ਇੱਥੇ ਪਾਰਕ ਪਲਾਸ ਵਗੈਰਾ ਦੋ ਤਿੰਨ ਹੈਗੇ ਨੇ ਉਰੇ, ਤੁਸੀਂ ਇੱਥੇ ਵੀ ਆਪਣਾ ਕਰ ਸਕਦੇ ਹੋ। ਬੜੇ ਸੋਹਣੇ ਫੁੱਲ ਆਏ ਨੇ। ਲਓ ਜੀ ਫਿਰ ਚੱਲੀਏ ਘਰ ਨੂੰ, ਅੱਜ ਮਿਲਦੇ ਆ ਫਿਰ ਹੁਣ ਬਰਲਿਨ ਤੋਂ ਥੱਕੇ ਟੁੱਟੇ ਪਏ ਆ। ਮਿਲਾਂਗੇ ਫਿਰ ਹੁਣ ਅਗਲੀ ਵੀਡੀਓ ਦੇ ਨਾਲ, ਬਣਾਵਾਂਗੇ ਇਨਫੋਰਮੇਸ਼ਨ ਵਾਲੀਆਂ ਵੀ, ਦੇਖਦੇ ਆ ਫਿਰ ਅੱਗੇ ਕੀ ਬਣਦਾ। ਉਦੋਂ ਤੱਕ ਲਈ thank you, ਰੱਬ ਰਾਖਾ।